ਲੋ ਜੀ, ਅੱਜ ਹੋ ਰਹੀ ਹੈ ਬਾਰਿਸ਼। ਟਾਈਮ ਹੋ ਗਿਆ ਸਵੇਰ ਦੇ ਨੌਂ। ਦੇਖੋ, ਜ਼ੂਮ ਕਰਦੇ ਤੁਹਾਨੂੰ। ਦੇਖੋ, ਐਨ ਪੂਰਾ ਕਾਲੇ ਬੱਦਲ ਹੈ ਜੀ ਤੇ ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੇ ਅਸੀਂ ਹੁਣ ਜਾ ਰਹੇ ਹਾਂ ਤੇ ਕਿਤੇ ਕੰਮ ਕੋਈ ਜਾ ਰਹੇ ਹਾਂ, ਤੁਹਾਨੂੰ ਅੱਗੇ ਦੱਸਾਂਗੇ ਵੀ ਕੀ ਕੀ ਹੈ। ਤੇ ਉਸ ਤੋਂ ਬਾਅਦ ਤੁਸੀਂ ਦੇਖਿਓ, ਅੱਜ ਪੂਰਾ ਵਲੋਗ ਦੇਖਿਓ, ਸਕਿਪ ਨਾ ਕਰਿਓ ਕੋਈ ਵੀ, ਸਾਰਾ ਵਲੋਗ ਸੀਰੀਅਸ ਵਧੀਆ ਹੋਊਗਾ, ਸਾਰਾ ਹੀ ਵਧੀਆ ਦੇਖਿਓ। ਤੇ ਪਲੀਜ਼ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਠੀਕ ਹੈ ਜੀ, ਹੁਣ ਜਾਂਦੇ ਹਾਂ ਅਸੀਂ। ਹੁਣ ਅਸੀਂ ਨਿਕਲੇ ਹਾਂ ਜੀ। ਬਾਈ ਦਾ ਭਰਾ ਰਾਤ ਨੂੰ ਬਾਰਾਂ ਵਜੇ ਘਰੋਂ ਨਿਕਲ ਗਿਆ ਫੈਕਟਰੀ ਚੋਂ ਤੇ ਹੁਣ ਉਹਨਾਂ ਨੂੰ ਲੱਭਣ ਜਾ ਰਹੇ ਹਾਂ। ਦੇਖਦੇ ਹਾਂ, ਕੈਮਰੇ ਚੈੱਕ ਚੁੱਕ ਕਰਦੇ ਹਾਂ ਤੇ ਉਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ ਫਿਰ।
गिनती ही नहीं पता, इधर चला गया हो वो वहाँ देखे पता लगेगा कि ऐ करे चला गया,
ਉਹ ਥੋੜਾ ਜਿਹਾ
ਕੈਮਰਾ ਚੈੱਕ ਕਰਨਾ ਪਊਗਾ ਵੀਰੇ ਹੁਣ।
बागड़े भी चला गया, क्या पता लगता।
ਥੋੜਾ ਜਿਹਾ ਮੈਂਟਲੀ।
ਚਲੋ, ਮੈਂਟਲੀ ਡਿਸਟਰਬ ਡਿਸਟਰਬ ਹੈ ਵਿਚਾਰਾ, ਉਹਦਾ ਵੀ ਕਸੂਰ ਨਹੀਂ ਗਾ। ਤੇ ਹੁਣ ਲੱਭਦੇ ਹਾਂ, ਦੇਖਦੇ ਹਾਂ ਕਿੱਥੋਂ ਮਿਲਦਾ। ਪਰਮਾਤਮਾ ਕਰੇ ਨੇੜੋਂ ਮਿਲ ਜੇ, ਜ਼ਿਆਦਾ ਦੂਰ ਨਾ ਗਿਆ ਹੋਵੇ। ਰਾਤ ਬਾਰਾਂ ਵਜੇ ਨਿਕਲ ਗਿਆ ਸੀਗਾ। ਚਲੋ ਮਿਲਦੇ ਹਾਂ ਜੀ ਬਾਕੀ।
हर बंदे को कैमरे लगे, कैमरे देखो, एक आध छोड़ के
ਬਾਕੀ ਸਾਡੀ ਸੜਕ ਦੇਖੋ ਕਿੰਨੀ ਵਧੀਆ, ਭਰਿਆ ਵਾ ਮੀਂਹ, ਬੁਰਾ ਹਾਲ ਮੀਂਹ ਦਾ, ਚਿੱਕੜੀ ਹੋ ਜਾਂਦਾ ਇੱਥੇ।
ਇੱਥੇ ਤਾਂ ਨਹੀਂ ਪੈਂਦਾ।
ਲੱਭਣ ਵਾਸਤੇ ਤੇ ਇਹਦੇ ਵਿੱਚ ਵੀਡੀਓ ਪਾਵਾਂਗੇ ਕੈਮਰੇ 'ਚ ਕਿੱਧਰ ਨੂੰ ਗਿਆ ਉਹ। ਤੇ ਬਾਕੀ ਹੁਣ ਦੇਖੋ ਲੱਗੇ ਹੋਏ ਆ, ਪਰਮਾਤਮਾ ਦੀ ਕਿਰਪਾ ਨਾਲ ਮਿਲ ਜੂਗਾ। ਮਿਲਦੇ ਆ ਬਸ, ਹਨਾ ਵੀ ਹਨਾ, ਪੱਕਾ ਉਧਰ ਨੂੰ ਮੁੜਿਆ ਉਹ, ਜਾਂ ਇੱਧਰ ਨੂੰ ਮੁੜਿਆ ਜਾਂ ਇੱਧਰ ਨੂੰ ਮੁੜਿਆ, ਉੱਥੋਂ ਮੁੜਿਆ ਕੋਈ ਉਹ ਚੌਂਕ ਚੋਂ, ਹਨਾ ਹਨੀ।
वो भी हो, वो भी हो सकता है।
ਹੁਣ ਜੇ ਜੇ ਇੱਧਰ ਨੂੰ ਮੁੜ ਗਿਆ ਉਹ ਜਿਹੜੀ ਚੱਕੀ ਵਾਲੇ ਪਾਸੇ ਨੂੰ, ਹਨਾ, ਫੇਰ ਉਹ ਅੰਦਰ ਨੂੰ ਅੰਦਰ ਨੂੰ ਪਤਾ ਨਹੀਂ ਕਿੱਥੇ ਲੰਘ ਗਿਆ ਹੋਊਗਾ, ਫੇਰ ਵੀ ਚੁੰਗੀ ਕੰਨੀ ਜਾ ਸਕਦਾ ਹੈ। ਇੱਧਰ ਨੂੰ ਗਿਆ ਫਿਰ ਨਹਿਰ ਕੰਨੀ ਨੂੰ ਹੋ ਸਕਦਾ। ਪੰਗਾ ਤਾਂ ਇਹ ਹੈ ਨਾ।
ये पता फिर अगले सामने देख के पता लग जाएगा। साला दो मिनट देख के चल गया, कौन था उन्हें ना टेंशन ले, चलेगा ना।
ਕੋਈ ਨਾ ਕੋਈ ਫੋਨ ਕਰ ਦੂਗਾ, ਹਨਾ?
नहीं, अपनी गल कर रहा है, उसने चेक कराया कि नहीं
ਹਾਂ
ढंग से।
ਹੂੰ
कैमरे देखेगा किसी को दो मिनट यहाँ तक।
ਇੱਧਰਲੇ ਪਾਸੇ ਤਾਂ ਬਾਈ ਆਇਆ ਨਹੀਂ, ਇਹ ਤਾਂ ਜਾਂਦਾ ਇੱਥੋਂ ਸਿੱਧਾ ਜਾਂਦਾ।
पता की
ਚੌਂਕ 'ਚ ਗਿਆ ਬਈ, ਚੌਂਕ 'ਚੋਂ ਚੈੱਕ ਕਰੋ ਆਪਾਂ।
और यार उसने देखा कि नहीं, मैं वो गल कर रहा ढंग नाल।
ਦੇਖ ਲਿਆ ਮੁੰਨੇ ਨੇ।
ਹਾਂ, ਉਹਨੇ ਪੌਣੇ ਇੱਕ ਤੱਕ ਤਾਂ ਦੇਖ ਲਿਆ, ਉਹ ਤਾਂ ਆਇਆ ਨਹੀਂ ਇੱਧਰ।
ਮੁੰਨ
ਮੈਂ ਕਿਹਾ ਪੰਦਰਾਂ ਮਿੰਟ ਹੋਰ ਦੇਖ ਅੱਗੇ।
ਮੁੰਨਾ ਕਹਿੰਦਾ ਇੱਧਰ ਨਹੀਂ ਆਇਆ।
ये केड़ी दुकान है?
ਇਹ ਤਾਂ ਇਹਦੇ ਲੱਗੇ ਨਹੀਂ ਗਾ।
लग गई कैमरा घर में किसी की दुकान है।
ਲੋਗੇ ਦੇਖਦੇ ਆ,
ਚੈੱਕ ਕਰੂਗਾ।
ਇੱਥੇ ਚੈੱਕ ਕਰਕੇ ਦੇਖਦੇ ਆ ਨਾ। ਚਲੋ ਭਾਜੀ। ਭਾਜੀ ਇੱਕ ਕੈਮਰੇ ਚੈੱਕ ਕਰਨੇ ਸੀ, ਰਾਤ ਨੂੰ ਨਾ ਬੰਦਾ ਕੀ ਹਾਲ ਹੈ ਜੀ?
और जी बाजी
ਇਹਨਾਂ ਦਾ ਭਰਾ
ਸਾਡਾ ਭਰਾ ਯਾਰ ਇਧਰ ਆਈ ਛੋਟਾ ਵਾ।
ਇੱਕ ਦੇਖਣਾ ਸੀ ਰਾਤ ਨੂੰ ਸਵਾ ਬਾਰਾਂ ਤੋਂ ਲੈ ਕੇ ਪੌਣੇ ਇੱਕ ਵਜੇ ਤੱਕ ਦਾ। ਮਾੜਾ ਦੇਖਿਓ ਚੈੱਕ ਕਰਕੇ।
ਮਤਲਬ ਰਾਤ ਦੀ।
ਹਾਂ,
ਹਾਂਜੀ।
ਕੀ ਹੋ ਗਿਆ, ਕਿੱਥੇ ਚਲਾ ਗਿਆ? ਹੋਰ ਉਹ ਮੈਂਟਲੀ ਥੋੜ੍ਹਾ ਜਿਹਾ ਉਹ ਹੈ, ਉਹ ਘਰੋਂ ਮਾਰ ਕੇ ਛਾਲ। ਬਸ ਸਵਾ ਬਾਰਾਂ ਤੋਂ ਲੈ ਕੇ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਤੱਕ ਦਾ ਦੇਖਣਾ ਆਪਾਂ।
ਸਤਿ ਸ਼੍ਰੀ ਅਕਾਲ ਜੀ। ਉਹ ਅਸੀਂ ਬਈ ਗਏ ਸੀਗੇ, ਸਾਰੀ ਗਲੀ ਆਪਣੇ ਜਿੱਥੇ ਵੀ ਸੜਕਾਂ ਸੀਗੀਆਂ, ਸੀ ਸੀ ਟੀ ਵੀ ਦੇਖੇ, ਨਹੀਂ ਮਿਲਿਆ। ਅਤੇ ਬਹੁਤ ਮਤਲਬ ਇੱਧਰ ਉੱਧਰ ਲੱਭ ਕੇ ਹੁਣ ਆਏ ਹਾਂ ਜੀ ਘਰੇ। ਅਤੇ ਫਿਰ ਕੰਪਲੇਂਟ ਲਿਖਾਈ, ਕਾਫੀ ਦੇਰ ਉੱਥੇ ਬੈਠਣਾ ਪਿਆ ਕਿਉਂਕਿ ਕੋਈ ਹੈ ਨਹੀਂ ਸੀਗਾ ਥਾਣੇ 'ਚ। ਅਤੇ ਇੱਕ ਸੀ ਸੀ ਟੀ ਵੀ ਦੀ ਫੁਟੇਜ ਮਿਲੀ ਸੀਗੀ, ਉਹ ਲਾ ਦਾਂਗੇ ਨਾਲ। ਅਤੇ ਉਹ ਦੇਖ ਕੇ ਜੇ ਤੁਹਾਨੂੰ ਉਹੋ ਜਿਹਾ ਬੰਦਾ ਮਿਲਦਾ ਕਿਤੇ ਵੀ, ਤਾਂ ਤੁਸੀਂ ਪਲੀਜ਼ ਇਸ ਕੰਟੈਕਟ ਨੰਬਰ 'ਤੇ ਕਰ ਲਿਓ। ਪਰ ਅੱਜ ਬਹੁਤ ਪਰੇਸ਼ਾਨ ਹੋਏ ਜੀ, ਮੈਂ ਤਾਂਹੀਓ ਬਲੌਗ ਨਹੀਂ ਬਣਾ ਸਕਿਆ। ਬਹੁਤ ਖੱਜਲ ਖੁਆਰੀ ਹੁੰਦੀ ਹੈ, ਤੁਹਾਨੂੰ ਪਤਾ ਜਦੋਂ ਮੇਰਾ ਜਿਹਦਾ ਭਰਾ ਗਵਾਚਿਆ, ਮੇਰਾ ਵੱਡਾ ਭਰਾ ਬਣਿਆ ਹੋਇਆ ਜੀ, ਅਤੇ ਉਹਦਾ ਛੋਟਾ ਭਰਾ ਰਾਤ ਨੂੰ ਸਵਾ ਬਾਰਾਂ ਨਿਕਲ ਗਿਆ ਬਾਹਰ, ਡਿਪਰੈਸ਼ਨ 'ਚ ਹੈ ਨਾ ਉਹ। ਅਤੇ please C C T V the footage ਦੇਖੋ ਅਤੇ ਜਿਹਨੂੰ ਮਿਲੇ ਸਕਰੀਨ 'ਤੇ ਨੰਬਰ ਆਊਗਾ, ਉਹ 'ਤੇ ਫੋਨ ਕਰ ਲਿਓ ਪਲੀਜ਼, ਰਿਕੁਐਸਟ ਹੈ ਜੀ ਹੱਥ ਜੋੜ ਕੇ।
ਸੀ ਸੀ ਟੀ ਵੀ ਦੀ ਫੁਟੇਜ ਤੁਸੀਂ ਦੇਖ ਲਈ ਹੈ ਜੀ, ਅਤੇ ਨੰਬਰ ਅਸੀਂ ਤੇ ਆ ਜਾਊਗਾ ਸਕਰੀਨ 'ਤੇ, ਅਤੇ ਪਲੀਜ਼ ਕੰਟੈਕਟ ਕਰਿਓ। ਹੱਥ ਜੋੜ ਕੇ ਬੇਨਤੀ ਹੈ। ਉਹਨਾਂ ਦਾ ਛੋਟਾ ਭਰਾ ਹੈ, ਉਹ ਬਹੁਤ ਮਤਲਬ ਡਿਪਰੈਸ਼ਨ 'ਚ ਹੈ ਅਤੇ ਉਹਦੀ ਫੋਟੋ ਵੀ ਆਊਗੀ, ਅਤੇ ਪਲੀਜ਼ ਰਿਕੁਐਸਟ ਹੈ ਤੁਹਾਨੂੰ, ਕਿਉਂਕਿ ਉਹ ਬਹੁਤ ਖੱਜਲ ਖੁਆਰ ਹੋ ਰਿਹਾ। ਹੁਣ ਵੀ ਗਏ ਹੋਏ ਆ ਮੈਨੂੰ ਛੱਡ ਕੇ, ਉਹ ਲੱਭਦੇ ਫਿਰਦੇ ਆ, ਕਿਤੇ ਇੱਧਰ ਗਏ ਆ, ਦੋ ਗੱਡੀਆਂ ਗਈਆਂ। ਹੁਣ ਕੀ ਕਰੀਏ, ਉਹਦਾ ਮੈਂਟਲੀ ਅਪਸੈਟ ਹੈ, ਤਾਂ ਕਰਕੇ ਉਹ ਲੰਘ ਗਿਆ ਸਵਾ ਬਾਰਾਂ ਰਾਤ ਨੂੰ। ਅਤੇ ਹੁਣ ਜੇ ਲੱਭ ਜੂਗਾ ਤਾਂ ਧੰਨਵਾਦ ਹੋ ਜੂਗਾ। ਉਹ ਤਾਂ ਬਹੁਤ ਵਿਚਾਰੇ ਰੋਟੀ ਨਹੀਂ ਖਾਧੀ ਉਹਨਾਂ ਨੇ, ਮੈਂ ਹੁਣ ਤਾਂ ਕੀ ਦੱਸਾਂ ਤੁਹਾਨੂੰ, ਰੋਟੀ ਤੱਕ ਨਹੀਂ ਖਾਧੀ। ਮੈਨੂੰ ਵੀ ਇੰਨਾ ਸਦਮਾ, ਅਸੀਂ ਵੀ ਰੋਟੀ ਨਹੀਂ ਖਾਧੀ ਬਈ। ਪਲੀਜ਼ ਰਿਕੁਐਸਟ ਹੈ, ਤੁਸੀਂ ਜਿੱਥੇ ਵੀ ਮਿਲੇ, ਜਿਹਨੂੰ ਮਿਲੇ, ਜਿਹਨੂੰ ਮਿਲ ਗਿਆ, ਉਹਦੇ ਹੱਥ 'ਤੇ ਨਾ ਪੱਕਾ ਨੰਬਰ, ਜਿਵੇਂ ਆਪਾਂ ਟੈਟੂ ਸ਼ੈਪ ਹੁੰਦਾ, ਉਹਦਾ ਨੰ ਨਾਂ ਅਤੇ ਨੰਬਰ, ਉਹਤੇ ਵੀ ਕੰਟੈਕਟ ਕਰ ਸਕਦਾ। ਪਲੀਜ਼ ਵੀਰੇ ਰਿਕੁਐਸਟ ਹੈ, ਲੱਭ ਦਿਓ। ਸਾਰੇ ਬਹੁਤ ਰੱਖੜੀਆਂ ਦਾ ਤਿਉਹਾਰ ਆ ਰਿਹਾ, ਸਾਰੇ ਵਿਚਾਰੇ ਉਹ ਵੀ ਦੁਖੀ ਹੈ, ਅਸੀਂ ਵੀ ਦੁਖੀ ਹੈ, ਕਿਉਂਕਿ ਸਾਡਾ ਭਰਾ ਵੀ ਹੈ ਅਤੇ ਦੋਸਤ ਵੀ ਹੈ। ਹੁਣ ਪਲੀਜ਼ ਬੇਨਤੀ ਹੈ ਤੁਹਾਨੂੰ, ਇਹ ਪਲੀਜ਼ ਲੱਭ ਕੇ ਦਿਓ। ਕਿਸੇ ਕੋਈ ਵੀ ਲੱਭੂਗਾ ਤਾਂ ਉਹਨੂੰ ਜੇ ਲੱਭ ਕੇ ਦਊਗਾ, ਸਨਮਾਨ ਕੀਤਾ ਜਾਊਗਾ ਉਹਦਾ। ਬੇਨਤੀ ਹੈ ਜੀ, ਬਹੁਤ ਗੱਡੀਆਂ ਭਜਾ ਰਹੇ ਹੈ, ਬਹੁਤ ਗੱਡੀਆਂ ਭਜਾ ਰਹੇ ਵੀਰੇ। ਅੱਜ ਦਾ ਬਲੋਗ ਤਾਂਹੀਓ ਨਹੀਂ ਅਸੀਂ ਬਣਾ ਸਕੇ, ਅਤੇ ਬੇਨਤੀ ਹੈ ਮੇਰੇ ਹੱਥ ਜੋੜ ਕੇ, ਪਲੀਜ਼ ਲੱਭ ਕੇ ਦਿਓ ਜੇ ਕਿਸੇ ਨੂੰ ਮਿਲੇ। ਫੋਟੋ ਵੀ ਲੱਗੀ ਹੋਊਗੀ, ਸੀ ਸੀ ਟੀ ਵੀ ਵੀ ਦੇਖ ਲਿਓ ਅਤੇ ਉਹਦੇ ਵਿੱਚੋਂ ਪਤਾ ਲੱਗ ਜੂਗਾ। ਪਲੀਜ਼ ਲੱਭ ਕੇ ਦਿਓ, ਪਲੀਜ਼ ਰਿਕੁਐਸਟ ਹੈ। ਸਤਿ ਸ਼੍ਰੀ ਅਕਾਲ ਜੀ।